ਫੁੱਲਾਂ ਵਾਲੀ ਗੱਡੀ ਦਾ ਵਿਆਹ ਵਾਲੇ ਦਿਨ ਅਜਿਹਾ ਭਿਆਨਕ ਐਕਸੀਡੈਂਟ ਹੋ ਗਿਆ ਕਿ ਉਸ ਤੋਂ ਬਾਅਦ ਲਾੜੀ ਬਿਲਕੁਲ ਸਹਿਮ ਗਈ ਅਤੇ ਆਪਣੇ ਲਾੜੇ ਨੂੰ ਉਸਨੇ ਘੁੱਟ ਕੇ ਫੜ ਲਿਆ। ਬੇਹੱਦ ਹੀ ਗੰਭੀਰ ਤਸਵੀਰਾਂ ਸਾਹਮਣੇ ਆਈਆਂ, ਜਿਸ ਤੋਂ ਬਾਅਦ ਦੇਖਿਆ ਗਿਆ ਕਿ ਸਾਰੇ ਇੱਕ ਦੂਸਰੇ ਦਾ ਹਾਲ ਚਾਲ ਪੁੱਛਦੇ, ਫੋਨ ਕਰਦੇ ਅਤੇ ਦੋਸਤਾਂ ਰਿਸ਼ਤੇਦਾਰਾਂ ਨੂੰ ਇਹੀ ਦੱਸਦੇ ਨਜ਼ਰ ਆਏ ਕਿ ਅਸੀਂ ਠੀਕ ਹਾਂ, ਸਾਡੀ ਚਿੰਤਾ ਨਾ ਕਰੋ। ਪਰ ਇਸ ਭਿਆਨਕ ਹਾਦਸੇ ਤੋਂ ਬਾਅਦ ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਲਾੜਾ ਅਤੇ ਲਾੜੀ ਕਿਵੇਂ ਡਰੇ ਹੋਏ ਇੱਕ ਬੈਂਚ ਤੇ ਬੈਠੇ ਸੀ। ਉਹਨਾਂ ਦੇ ਰਿਸ਼ਤੇਦਾਰਾਂ ਦੇ ਮਲਮ ਪੱਟੀਆਂ ਕੀਤੀਆਂ ਜਾ ਰਹੀਆਂ ਸਨ। ਨਾਲ ਹੀ ਲਾੜਾ ਅਤੇ ਲਾੜੀ ਵੀ ਠੀਕ ਨਹੀਂ ਸੀ। ਪਤਾ ਲੱਗਿਆ ਕਿ ਇੱਕ ਵੱਡਾ ਹਾਦਸਾ ਹੋਇਆ, ਜਿਸ ਤੋਂ ਬਾਅਦ ਉੱਥੇ ਪੁਲਿਸ ਪਹੁੰਚੀ ਸੀ। ਪੁਲਿਸ ਦੇ ਵੱਲੋਂ ਐਸਐਸਐਫ ਦੀ ਟੀਮ ਨੂੰ ਵੀ ਬੁਲਾਇਆ ਗਿਆ। ਨਾਲ ਹੀ ਉਹਨਾਂ ਨੇ ਰਿਸ਼ਤੇਦਾਰਾਂ ਸਮੇਤ ਲਾੜਾ ਲਾੜੀ ਦੀ ਮਲਮ ਪੱਟੀ ਕੀਤੀ। ਇਸ ਦੇ ਵਿੱਚ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ। ਪਰਿਵਾਰ ਦਾ ਇਹ ਖੁਸ਼ੀਆਂ ਭਰਿਆ ਦਿਨ ਗਮ ਦੇ ਵਿੱਚ ਬਦਲਿਆ, ਜਦੋਂ ਪਤਾ ਲੱਗਿਆ ਕਿ ਵਿਆਹ ਵਾਲੇ ਦਿਨ ਹੀ ਪਰਿਵਾਰ ਦੇ ਨਾਲ ਐਡਾ ਵੱਡਾ ਹਾਦਸਾ ਹੋ ਗਿਆ। ਇਹ ਖਬਰ ਅਬੋਹਰ ਤੋਂ ਸਾਹਮਣੇ ਆਈ ਹੈ, ਜਿੱਥੇ ਗਿੱਦੜਾਂ ਵਾਲੀ ਪਿੰਡ ਦੇ ਕੋਲ ਟਰੈਕਟਰ ਟਰਾਲੀ ਦੇ ਨਾਲ ਬਚਣ ਦੇ ਚੱਕਰ ਦੇ ਵਿੱਚ ਹੀ ਲਾੜਾ ਲਾੜੀ ਦੀ ਗੱਡੀ ਦਾ ਐਕਸੀਡੈਂਟ ਹੋ ਗਿਆ। ਡਿਵਾਈਡਰ ਦੇ ਨਾਲ ਇਹ ਕਾਰ ਜਾ ਟਕਰਾਈ, ਜਿਸ ਤੋਂ ਬਾਅਦ ਹਰੇਕ ਦੇ ਸੱਟਾਂ ਲੱਗੀਆਂ ਨੇ। ਕਾਰ ਦੇ ਵਿੱਚ ਸਵਾਰ ਲਾੜਾ ਲਾੜੀ ਅਤੇ ਹੋਰ ਲੋਕ ਜ਼ਖਮੀ ਹੋਏ ਨੇ। ਸੂਚਨਾ ਮਿਲਣ ਤੋਂ ਬਾਅਦ ਐਸਐਸਐਫ ਦੀ ਟੀਮ ਮੌਕੇ ਤੇ ਪਹੁੰਚੀ ਅਤੇ ਜ਼ਖਮੀਆਂ ਦੀ ਮਲਮ ਪੱਟੀ ਕੀਤੀ ਗਈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਰੋਡ ਸੇਫਟੀ ਕੋਰਸ ਦੇ ਏਐਸਆਈ ਸਤਨਾਮ ਸਿੰਘ ਨੇ ਦੱਸਿਆ ਕਿ ਸੂਚਨਾ ਮਿਲੀ ਸੀ ਕਿ ਪਿੰਡ ਦੇ ਨੇੜੇ ਹੀ ਇਹ ਸੜਕ ਹਾਦਸਾ ਵਾਪਰਿਆ ਤੇ ਜਦੋਂ ਟੀਮ ਦੇ ਨਾਲ ਉਹ ਮੌਕੇ ਤੇ ਪਹੁੰਚੇ ਤਾਂ ਇਸ ਦੇ ਵਿੱਚ ਲਾੜਾ ਸੰਦੀਪ ਸਿੰਘ ਨਿਵਾਸੀ ਪਿੰਡ ਕਾਲਾਵਾਲੀ ਮੰਡੀ ਅਤੇ ਲਾੜੀ ਸੁਮਨਦੀਪ ਕੌਰ ਗੰਗਾਨਗਰ ਤੋਂ ਵਾਪਸ ਆਪਣੇ ਪਿੰਡ ਦੇ ਵੱਲ ਨੂੰ ਜਾ ਰਹੇ ਸਨ ਕਿ ਰਾਹ ਦੇ ਵਿੱਚ ਇਹ ਹਾਦਸਾ ਹੋ ਗਿਆ, ਜਿਸ ਤੋਂ ਬਾਅਦ ਤਸਵੀਰਾਂ ਦੇ ਵਿੱਚ ਸਹਿਮੇ ਬੈਠੇ ਲਾੜਾ ਲਾੜੀ ਸਮੇਤ ਉਸਦੇ ਪਰਿਵਾਰਕ ਮੈਂਬਰਾਂ ਨੂੰ ਦੇਖਿਆ ਜਾ ਸਕਦਾ ਹੈ। ਬੇਹੱਦ ਹੀ ਡਰ ਗਏ ਸੀ ਉਹ। ਮਿੰਟਾਂ ਦੇ ਵਿੱਚ ਉਹਨਾਂ ਦੀ ਗੱਡੀ ਦੇ ਨਾਲ ਇਹ ਕੀ ਬਣ ਗਿਆ। ਪੁਲਿਸ ਦੇ ਵੱਲੋਂ ਦੱਸਿਆ ਗਿਆ ਕਿ ਗੱਡੀ ਬੁਰੀ ਤਰ੍ਹਾਂ ਦੇ ਨਾਲ ਚਕਨਾਚੂਰ ਹੋ ਚੁੱਕੀ ਹੈ, ਕਾਫੀ ਨੁਕਸਾਨ ਹੋਇਆ ਹੈ ਤੇ ਇੱਧਰ ਲਾੜਾ ਆਪਣੀ ਲਾੜੀ ਨੂੰ ਸਮਝਾਉਂਦਾ ਹੋਇਆ ਅਤੇ ਸੰਭਾਲਦਾ ਹੋਇਆ ਤਸਵੀਰਾਂ ਦੇ ਵਿੱਚ ਦਿਖਾਈ ਦਿੱਤਾ। ਵਿਆਹ ਦੇ ਮੌਕੇ ਤੇ ਅਜਿਹੀ ਅਣਹੋਣੀ ਘਟਨਾ ਹੋ ਗਈ ਹੈ, ਜਿਸ ਤੋਂ ਬਾਅਦ ਪਰਿਵਾਰ ਗਮ ਦੇ ਵਿੱਚ ਹੈ। ਦੱਸਦੇ ਕਿ ਗਿੱਦੜਾਂਵਾਲੀ ਦੇ ਕੋਲ ਪਹੁੰਚੇ ਤਾਂ ਸੜਕ ਤੇ ਬਣੇ ਕੱਟ ਤੋਂ ਮੁੜਨ ਲੱਗੇ ਸੀ ਤਾਂ ਦੂਸਰੇ ਪਾਸਿਓਂ ਆ ਰਹੀ ਟਰੈਕਟਰ ਟਰਾਲੀ ਤੋਂ ਬਚਣ ਦੇ ਚੱਕਰ ਦੇ ਵਿੱਚ ਹੀ ਕਾਰ ਡਿਵਾਈਡਰ ਦੇ ਉੱਪਰ ਚੜ੍ਹ ਗਈ, ਜਿਸ ਤੋਂ ਬਾਅਦ ਲਾੜਾ ਲਾੜੀ ਸਹਿਤ ਉਸਦੇ ਰਿਸ਼ਤੇਦਾਰ ਜੋ ਕਿ ਗੱਡੀ ਦੇ ਵਿੱਚ ਬੈਠੇ ਸਨ, ਸਾਰੇ ਹੀ ਜ਼ਖਮੀ ਹੋ ਗਏ।
ਕਿੱਥੋਂ ਆ ਰਹੇ ਹੋ ਤੁਸੀਂ?
ਅਸੀਂ ਗੰਗਾ ਨਗਰ ਤੋਂ।
ਇੱਧਰ ਕਿੱਧਰ ਜਾ ਰਹੇ ਹੋ?
ਅਸੀਂ ਕਾਲਿਆਂ ਦੀ ਮੰਡੀ।
ਕਾਲੇ ਮੰਡੀ ਜਾ ਰਹੇ ਹੋ। ਤਾਂ ਕੀ ਹੋਇਆ ਇੱਥੇ, ਤੁਹਾਨੂੰ ਮਾੜਾ ਜਿਹਾ ਪਤਾ?
ਇਹ ਜੀ ਉਹ ਟਰੈਕਟਰ ਵਾਲਾ ਨੇ ਇੱਕਦਮ ਸਾਹਮਣੇ ਆ ਗਿਆ, ਫੋਨ ਤੇ ਗੱਲ ਕਰ ਰਿਹਾ।
ਠੀਕ ਹੈ ਜੀ।
ਤੇ ਮੈਂ ਉਸ ਤੋਂ ਬਚਾਅ ਕਰਦੇ ਕੱਟ ਮਾਰਦਾ ਐ ਲੱਗ ਗਈ।
ਠੀਕ, ਵਿਆਹ ਤੋਂ ਆ ਰਹੇ ਸੀ ਜੀ? ਚਲੋ, ਬਚਤ ਰਹੇਗੀ ਸਾਰਿਆਂ ਦੀ।
ਕਿੱਥੋਂ, ਹਰਿਆਣੇ ਤੋਂ ਰਹਿਣ ਵਾਲੇ?
ਹਾਂ, ਹਰਿਆਣੇ ਤੋਂ।
ਚਲੋ ਠੀਕ, ਓਕੇ।
ਕਿੱਥੋਂ, ਹਰਿਆਣੇ ਤੋਂ ਕਿਹੜੀ ਜਗ੍ਹਾ?
ਕਾਲਿਆਂ ਤੋਂ ਮੰਡੀ ਜਾ ਰਹੇ ਸੀ।
ਪਿੰਡਾ 2 ਕਿਲੋਮੀਟਰ ਤੇ ਸਰਦੂਲਗੜ੍ਹ।
ਚਲੋ।
ਹਾਂਜੀ, ਮੇਰਾ ਨਾਮ ਹੀ ਐਸਆਈ ਸਤਨਾਮ ਸਿੰਘ ਤੇ ਐਸਐਸ ਅਬੋਹਰ ਤੋਂ ਗੰਗਾਨਗਰ। ਸਾਨੂੰ ਜੀ ਕੰਟਰੋਲ ਰੂਮ ਤੋਂ ਸੂਚਨਾ ਮਿਲੀ ਸੀਗੀ ਕਿ ਗਿੱਦੜਾਂ ਵਾਲੀ ਐਕਸੀਡੈਂਟ ਹੋ ਗਿਆ। ਅਸੀਂ ਆ ਕੇ ਵੇਖਿਆ ਜੀ ਤੇ ਲਾੜਾ ਤੇ ਲਾੜੀ, ਲਾੜੇ ਦਾ ਨਾਂ ਹੈ ਸੰਦੀਪ ਸਿੰਘ ਤੇ ਲਾੜੀ ਦਾ ਨਾਂ ਹੈ ਸੁਮਨਦੀਪ ਕੌਰ। ਇਹਨਾਂ ਕੱਟ ਤੋਂ ਕ੍ਰਾਸ ਕਰਦੇ ਸੀ, ਇਹਨਾਂ ਦੇ ਮੂਹਰੇ ਕਿਤੇ ਉਹ ਟਰਾਲਾ ਆ ਗਿਆ ਜੀ, ਟਰੈਕਟਰ ਟਰਾਲੀ। ਬਸ ਉਹ ਤੋਂ ਬਚਾਉਂਦੇ ਬਚਾਉਂਦੇ ਇਹ ਗੱਡੀ ਜਾ ਕੇ ਡਿਵਾਈਡਰ ਤੇ ਚੜ੍ਹ ਗਈ ਜੀ। ਹਾਂਜੀ, ਗੱਡੀ ਦਾ ਨੁਕਸਾਨ ਹੈ ਜੀ ਕਾਫੀ, ਤੇ ਬਾਕੀ ਆਈਓ ਨੂੰ ਫੋਨ ਕਰਤਾ ਜੀ, ਉਹ ਆ ਰਹੇ ਆ, ਉਹ ਕਾਰਵਾਈ ਉਹ ਕਰਨਗੇ ਅੱਗੇ।
ਬਾਕੀ ਜਿੰਨੇ ਮਰੀਜ਼ ਸੀ ਉਹ ਤਾਂ ਬਚਾਅ ਹੋ ਗਿਆ?
ਹਾਂਜੀ, ਜਿੰਨੇ ਸੀ ਗੱਡੀ ਸਵਾਰ ਜਿੰਨੇ ਵੀ ਸੀ ਉਹਨਾਂ ਦੇ ਮਤਲਬ ਪੱਟੀਆਂ ਸਾਰਿਆਂ ਦੀ ਕਰਤੀਆਂ ਜੀ ਉਹਨਾਂ ਨੇ।
ਹਾਂਜੀ।